ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਵਿਖੇ ਸ਼ਮਸ਼ਾਨ ਘਾਟ ਦੇ ਨੇੜੇ ਪੇੜ ਨੂੰ ਲੱਗੀ ਭਿਆਨਕ ਅੱਗ ਅਤੇ ਸਮੇਂ ਤੇ ਪਹੁੰਚ ਕੇ ਪੁਲਿਸ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਦੀ ਟੀਮ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਅਤੇ ਜਾਨੀ ਅਤੇ ਮਾਲੀ ਨੁਕਸਾਨ ਹੋਣ ਤੋਂ ਬਚਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਏਐਸਆਈ ਕਮਲਜੀਤ ਸਿੰਘ ਨੇ ਦੱਸਿਆ ਕਿ ਸ਼ਮਸ਼ਾਨ ਘਾਟ ਦੇ ਨਾਲ ਝੁੱਗੀਆਂ ਬਣੀਆਂ ਹੋਈਆਂ ਤੇ ਨੇ ਤੇ ਉੱਥੋਂ ਸਾਨੂੰ ਇਤਲਾਹ ਮਿਲੀ ਕਿ ਇੱਕ ਦਰਖਤ ਨੂੰ ਅੱਗ ਲੱਗ ਗਈ ਅਤੇ ਮੌਕੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਅੱਗ ਨੂੰ ਕਾਬੂ ਕੀਤਾ ਅਤੇ ਬਹੁਤ ਭਾਰੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਸਰ, ਅੱਜ ਅੱਗ ਲੱਗੀ, ਕੋਈ ਨੁਕਸਾਨ ਤਾਂ ਨਹੀਂ? ਕਿਵੇਂ ਪਤਾ ਲੱਗਿਆ ਆਪਾਂ ਨੂੰ?
ਇਹ ਸਾਨੂੰ ਜੀ ਤਕਰੀਬਨ 8 11 12 ਤੇ ਕਾਲ ਆਈ ਸੀ।
ਅੱਛਾ ਜੀ।
ਕਿ ਬਸੀ ਦੇ ਕੋਲ ਮਾਰਕੀਟ ਕਮੇਟੀ ਦੇ ਕੋਲ ਦਰਖਤ ਨੂੰ ਅੱਗ ਲੱਗ ਗਈ ਹੈ। ਜਦ ਅਸੀਂ ਗੱਡੀ ਦਫ਼ਤਰੋਂ ਲੈ ਕੇ ਆ ਗਏ ਤੇ ਹੁਣ ਅੱਗ ਬੁਝਾ ਰਹੇ ਹਾਂ ਤੇ ਨੇੜੇ ਇਹਨਾਂ ਦਾ ਮਤਲਬ ਕਿ ਦੁਕਾਨ ਹੈ ਕੋਈ ਝੁੰਗੀ ਟਾਈਪ ਬਣਾਈ ਹੋਈ, ਜੇ ਮਤਲਬ ਕਿ ਟਾਈਮ ਤੇ ਆ ਕੇ ਨਾ ਬੁਝਾਉਂਦੇ ਤਾਂ ਝੁੰਗੀ ਨੂੰ ਮਤਲਬ ਕਿ ਅੱਗ ਲੱਗਣ ਦਾ ਖਤਰਾ ਸੀ। ਬਹੁਤ ਸਮਾਨ ਹੈ ਇਹਨਾਂ ਦਾ।
ਤੇ ਕੋਈ ਭਾਰੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਬਚਾਅ ਹੋ ਗਿਆ ਜੀ, ਟਾਈਮ ਤੇ ਅਸੀਂ ਆ ਕੇ ਕੰਟਰੋਲ ਕਰ ਲਈ ਅੱਗ, ਉਹਦੇ ਕਰਕੇ ਬਹੁਤ ਬਚਾਅ ਹੋ ਗਿਆ। ਨਹੀਂ ਤਾਂ ਜੇ ਅੱਗੇ ਅੱਗ ਵੱਧ ਜਾਂਦੀ, ਦਰਖਤ ਨੂੰ ਬਹੁਤ ਅੱਗ ਸੀ, ਫਿਰ ਅੱਗੇ ਤਾਂ ਬਹੁਤ ਨੁਕਸਾਨ ਹੋ ਜਾਂਦਾ ਜੀ।
ਠੀਕ ਹੈ, ਧੰਨਵਾਦ ਸਰ। ਅੱਗ ਲੱਗੀ ਹੈ ਅੱਜ, ਕਿਵੇਂ ਪਤਾ ਲੱਗਿਆ ਜੀ?
ਇੱਥੇ ਨਾ ਦਰਖਤ ਸੀਗਾ, ਨਾਲ ਲੱਕੜਾਂ ਵਗੈਰਾ ਪਈਆਂ ਸੀਗੀਆਂ ਤੇ ਉਹ ਨਾ ਜਦੋਂ ਹਨੇਰੀ ਆਈ ਤਾਂ ਇੱਕਦਮ ਅੱਗ ਜੀ ਲੱਗ ਗਈ ਤੇ ਅਸੀਂ ਮੌਕੇ ਤੇ ਆਏ, ਮੌਕੇ ਤੇ ਪਾਣੀ ਨਾਲ ਕਾਬੂ ਕੀਤਾ, ਪਰ ਜੇ ਅਸੀਂ ਨਾ ਕਾਬੂ ਕਰਦੇ ਤਾਂ ਜ਼ਿਆਦਾ ਅੱਗ ਲੱਗ ਜਾਣੀ। ਮੁੜ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਤਾਂ ਹੁਣ ਅੱਗ ਤੇ ਕਾਬੂ ਕਰ ਲਿਆ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ। ਜੇ ਅਸੀਂ ਨਾ ਬੁਝਾਉਂਦੇ ਤਾਂ ਜਿਹੜੀਆਂ ਸਾਈਡ ਤੇ ਝੋਪੜੀਆਂ ਨੇ ਜਾਂ ਪਰਲੀ ਸਾਈਡ ਆ, ਮੜੀਆਂ ਦੇ ਸਾਈਡ ਤੇ ਉੱਥੇ ਨੁਕਸਾਨ ਹੋ ਜਾਣਾ।
ਤੇ ਸਰ, ਪਤਾ ਲੱਗਿਆ ਅੱਗ ਲੱਗਣ ਦਾ ਕਾਰਨ?
ਨਹੀਂ, ਅੱਗ ਬਾਰੇ ਕੋਈ ਪਤਾ ਨਹੀਂ ਲੱਗਿਆ। ਜਦੋਂ ਹਨੇਰੀ ਆਈ ਹੈ ਨਾ ਜੀ, ਉਹ ਹਨੇਰੀ ਦੇ ਆਉਣ ਨਾਲੇ ਕੁਝ ਐਦਾਂ ਹੋਇਆ।
ਇਹ ਕਿਸੇ ਸ਼ਰਾਰਤੀ ਅਨਸਰ ਦਾ ਤਾਂ ਨਹੀਂ ਸਰ ਲੱਗਦਾ?
ਨਹੀਂ, ਕੋਈ ਸ਼ਰਾਰਤੀ ਵਾਲਾ ਚੱਕਰ ਨਹੀਂ।
ਠੀਕ ਹੈ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।